ਬਹੁਤ ਬਹੁਤ ਧੰਨਵਾਦ ਜੀ ਤੁਸੀਂ ਸਾਰੇ ਬڑے ਛੋਟੇ ਨੋਟਿਸ ਤੇ ਆਏ ਹੋ ਇਸ਼ੂ ਇੱਕ ਬੜਾ ਗੰਭੀਰ ਇਸ਼ੂ ਬੜਾ ਚਿੰਤਾਜਨਕ ਇੱਕ ਇਹੋ ਜਿਹਾ ਇਸ਼ੂ ਇਹੋ ਜਿਹਾ ਮੁੱਦਾ ਜਿਹੜਾ ਅੱਜ ਪੰਜਾਬ ਦੇ ਘਰ ਘਰ ਨੂੰ ਚਿੰਤਾ ਦੇ ਵਿੱਚ ਪਾਇਆ ਹੋਇਆ ਹੈ ਇਸ ਮੁੱਦੇ 'ਨ ਕੱਲ ਫਰੀਦਕੋਟ ਪੁਲਿਸ ਦਾ ਇੱਕ ਕਾਂਸਟੇਬਲ ਜਿਹਦਾ ਨਾਮ ਗੁਰਮੀਤ ਸਿੰਘ ਹੈ ਉਹ ਮਹਾਲੀ ਹੈਰੋਇਨ ਵੇਚਣ ਗਿਆ ਅੱਧਾ ਕਿਲੋ ਹੀਰੋਇਨ ਨਾਲ ਐਸਟੀਐਫ ਨੇ ਉਥੇ ਕਾਬੂ ਕੀਤਾ ਅੱਜ ਹਾਲਾਤ ਜਿਹੜੇ ਬਣਿਆ ਪੰਜਾਬ ਦੇ ਹਰ ਰੋਜ਼ ਸਵੇਰੇ ਸ਼ਾਮ ਖਬਰਾਂ ਆਉਂਦੀਆਂ ਕਿ ਅੱਜ ਡਰਗ ਓਵਰਡੋਜ਼ ਨਾਲ 5 ਬੰਦਿਆਂ ਦੀ ਡੈਥ ਹੋ ਗਈ ਜੀ ਅੱਜ ਡਰਗ ਓਵਰਡੋਜ਼ ਨਾਲ 7 ਬੰਦਿਆਂ ਦੀ ਡੈਥ ਹੋ ਗਈ ਇੱਕ ਪਿੰਡ ਦੇ ਵਿੱਚ ਡਰਗ ਓਵਰਡੋਜ਼ ਨਾਲ 4 ਬੰਦਿਆਂ ਦੀ ਡੈਥ ਹੋ ਗਈ ਇਹ ਖਬਰਾਂ ਹਰ ਰੋਜ਼ ਆ ਰਹੀਆਂ ਪਰ ਇੱਕ ਪੁਲਿਸ ਕਾਂਸਟੇਬਲ ਜਿਸ ਫੋਰਸ ਦੀ ਜ਼ਿੰਮੇਵਾਰੀ ਹੈ ਰੱਗ ਤੇ ਰੋਕ ਲਾਉਣੀ ਰੱਗ ਜਿਹੜੇ ਸਮੱਗਲਰਸ ਹੈ ਉਹਨਾਂ ਨੂੰ ਕਾਬੂ ਕਰਨਾ ਅੱਜ ਜਦੋਂ ਉਹ ਰਲ ਕੇ ਇਹ ਕੰਮ ਕਰਨ ਲੱਗ ਗਏ ਹੈ ਤੇ ਇਹਦੂ ਵੱਡੀ ਚਿੰਤਾ ਦਾ ਵਿਸ਼ਾ ਹੈ ਪਰ ਇਹਦੇ ਵਿੱਚ ਇਸ ਕਾਂਸਟੇਬਲ ਦੀ ਅਰੈਸਟ ਨੇ ਕਈ ਵੱਡੇ ਸਵਾਲ ਖੜੇ ਕੀਤੇ ਹੈ ਇਿੱਤੇ ਸਰਕਾਰ ਦਾ ਵੀ ਦੋਹਰਾ ਚਿਹਰਾ ਜਿੱਥੇ ਮੁੱਖ ਮੰਤਰੀ ਦਾ ਦੋਹਰਾ ਚਿਹਰਾ ਸਾਹਮਣੇ ਆਉਂਦਾ ਤੁਸੀਂ ਦੇਖੋ ਆ ਖਬਰ ਅੱਜ ਲੱਗੀ ਐ ਇੱਕ ਕਾਂਸਟੇਬਲ ਤੇ ਉਹਦੀ ਇੱਕ ਮਹਿਲਾ ਸਾਥੀ ਅੱਧਾ ਕਿਲੋ ਤਕਰੀਬਨ ਅੱਧਾ ਕਿਲੋ ਹਿਰੋਇਨ ਨਾਲ ਮੋਹਾਲੀ ਕਾਬੂ ਕੀਤਾ ਕੋਲ ਸੀ ਹੁਣ ਇਹ ਜਿਹੜੀ ਮਹਿਲਾ ਸਾਥੀ ਆ ਉਹਦੀ ਨਵਦੀਪ ਕੌਰ ਕਾਂਸਟੇਬਲ ਦਾ ਨਾਮ ਗੁਰਮੀਤ ਸਿੰਘ ਹੈ ਉਹ ਪਹਿਲਾਂ ਹੀ 6 ਕ੍ਰਿਮੀਨਲ ਕੇਸਿਸ ਦੇ ਵਿੱਚ ਮੁਕਤ ਆ ਜਿਹਦੇ ਚੋ ਤਿੰਨ ਡਰੱਗਸ ਸਮਕਲਿੰਗ ਨਾਲ ਰਿਲੇਟਡ ਹੈ ਵੀਚੋਲੇ ਮੈਂ ਤੁਹਾਨੂੰ ਰੁਕਾ ਪੜ ਕੇ ਦੱਸੂਗਾ ਜਿਹੜਾ ਐਸਟੀਐਫ ਨੇ ਲਿਖਿਆ ਉਹਨਾਂ ਨੇ ਵੀ ਲਿਖਿਆ ਕਿ ਬੜੇ ਲੰਮੇ ਸਮੇਂ ਤੋਂ ਇਹ ਮੁਹਾਲੀ ਦੇ ਏਰੀਆ ਚ ਕੋਮਿਤ ਸਿੰਘ ਤੇ ਨਵਦੀਪ ਕੌਰ ਡਰੱਗਸ ਦਾ ਕੰਮ ਕਰ ਰਹੇ ਸੋ ਇੱਕ ਟਿਪ ਆਫ ਮਿਲੀ ਇੱਕ ਮੁਖਬਰੀ ਮਿਲੀ ਜਿਹਦੇ ਨਾਲ ਐਸਟੀਐਫ ਨੇ ਇਹਨਾਂ ਨੂੰ ਕਾਬੂ ਕੀਤਾ ਹੁਣ ਐਸਟੀਐਫ ਦੇ ਅਫਸਰ ਇਹ ਗੱਲ ਕਹਿ ਰਹੇ ਆ ਕਿ ਅਸੀਂ ਇਹਨਾਂ ਦੇ ਫੋਨ ਛਾਣ ਰਹੇ ਆ ਤੇ ਉਹਨਾਂ ਦੇ ਵਿੱਚੋਂ ਅਸੀਂ ਦੇਖਾਂਗੇ ਕੌਲ ਰਿਕਾਊਂਟ ਕਿ ਇਹਨਾਂ ਦੇ ਕਲਾਇੰਟਸ ਅੱਗੇ ਕੌਣ-ਕੌਣ ਆ ਉਹਨਾਂ ਨੂੰ ਖੜਾ। ਮੈਂ ਹੈਰਾਨ ਐ ਜੀ ਇੱਕ ਗੱਲ ਤੇ। ਵੇਖੋ ਇੱਥੇ ਵੀ ਸਰਕਾਰ ਦਾ ਜਿਹੜਾ ਅਸਲੀ ਚਿਹਰਾ ਉਹ ਸਾਹਮਣੇ ਆਉਂਦਾ। ਪੁਲਸ ਕਹਿੰਦੀ ਵੀ ਕਲਾਇੰਟਸ ਲੱਭਾਂਗੇ। ਇੱਕ ਪਾਸੇ ਮੁੱਖ ਮੰਤਰੀ ਪੰਜਾਬ ਕਹਿੰਦਾ ਕਿ ਅਸੀਂ ਵੱਡੀ ਮੱਛੀ ਫੜਨੀ ਹੈ। ਜਿਹੜੇ ਕੰਜ਼ਿਊਮਰਸ ਐ ਉਹਨਾਂ ਪ੍ਰਤੀ ਸਾਡੀ ਹੋਰ ਅਪਰੋਚ ਐ ਜਿਹੜੇ ਵੇਚ ਕੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰ ਰਿਹਾ। ਉਨਾ ਪ੍ਰਤੀ ਹੋਰ ਅਪਰੋਚ ਹੁਣ ਇਨਵੈਸਟੀਗੇਸ਼ਨ ਦਾ ਐਂਗਲ ਤੁਸੀਂ ਦੇਖੋ ਕਹਿੰਦੇ ਅਸੀਂ ਕਲਾਇੰਟਸ ਪੜਨੇ ਆ ਉੱਤੇ ਨੂੰ ਨਹੀਂ ਜਾ ਰਹੇ ਵੀ ਇਹਨਾਂ ਦਾ ਸਪਲਾਈਅਰ ਕੌਣ ਹੈ ਇਹਨਾਂ ਦੇ ਸਰਪ੍ਰਸਤੀ ਸਰਕਾਰ ਦੇ ਵਿੱਚ ਅਫਸਰशाही ਦੇ ਵਿੱਚ ਕੌਣ ਕਰ ਰਿਹਾ ਉਸ ਪਾਸੇ ਪੁਲਿਸ ਇਨਵੈਸਟੀਗੇਸ਼ਨ ਨਹੀਂ ਲੱਗਦੀ ਹੁਣ ਤੁਸੀਂ ਵੇਖੋ ਆ ਰੁਕਾ ਕੱਲ ਪੁਲਿਸ ਨੇ ਉੱਥੇ ਐਸਟੀਐਫ ਨੇ ਕੱਟਿਆ ਜਿਹਦੇ ਸਾਰੀ ਡਿਟੇਲ ਦੇ ਕੇ ਵੀ ਕਿਵੇਂ ਮੁਕਬਰੀ ਮਿਲੀ ਇਹਨਾਂ ਕੋਲੇ ਵਾਕਸਵਾਗਨ ਦੀ ਪੋਲੋ ਕਾਰ ਸੀ CH0 1 CB 6900 ਉਹਦੇ ਵਿੱਚ ਦੋਨੇ ਬੈਠੇ ਸੀ ਤੇ ਬੜੇ ਲੰਮੇ ਸਮੇਂ ਤੋਂ ਮੁਹਾਲੀਏ ਏਰੀਆ ਦੇ ਵਿੱਚ ਹਿਰੋਇਨ ਵੇਚਣ ਦਾ ਨਾਜਾਇਜ਼ ਧੰਦਾ ਕਰਦੇ ਸੀ ਉਹਨ ਇੱਕ ਪੰਜਾਬ ਪੁਲਿਸ ਦਾ ਕਾਂਸਟੇਬਲ ਜਾ ਕੇ ਕਿੱਥੇ ਉਹਦੀ ਪੋਸਟਿੰਗ ਹੈ ਉਤੋਂ 200 ਕਿਲੋਮੀਟਰ ਦੂਰ ਜਾ ਕੇ ਹਿਰੋਇਨ ਦਾ ਧੰਦਾ ਰੈਗੂਲਰਲੀ ਲੰਮੇ ਸਮੇਂ ਤੋਂ ਕਰ ਰਿਹਾ ਹੈ ਤੇ ਕੀ ਇੱਥੋਂ ਦੀ ਪੁਲਿਸ ਨੂੰ ਪਤਾ ਨਹੀਂ ਲੱਗਿਆ ਉਹਦੀ ਗੈਰਹਾਜ਼ਰੀ ਦਾ ਤੁਸੀਂ ਸਰਕਾਰ ਦੇ ਦਾਅਵਿਆਂ ਦੀ ਊਕ ਨਿਕਲਦੀ ਮੈਂ ਤੁਹਾਨੂੰ ਅੱਗੇ ਵੀ ਹੋਰ ਦੱਸ ਦਾਂ ਪਿੱਛੇ ਜੇ ਸਰਕਾਰ ਨੇ ਜਦੋਂ ਰੌਲਾ ਪਿਆ 2ੋਜ ਖਬਰਾਂ ਲੱਗਣ ਲੱਗੀਆਂ ਕਿ ਅੱਜ ਪੰਜਾਬ 'ਚ ਡਰੱਗ ਓਵਰਡੋਜ਼ ਨਾਲ 14 ਡੈਥਸ ਇਨ 14 ਡੇਸ ਆ ਖਬਰ ਲੱਗੀ ਇਨ ਜਸਟ 1 ਵੀਕ 5 ਯੂਥ ਡਾਈ ਆਫ ਡਰੱਗ ਓਵਰਡੋਜ਼ ਇਨ ਪਟੰਡਾ ਇਹ ਖਬਰ ਲੱਗੀ ਤਰਨ ਤਰਨ ਦੇ ਪਿੰਡ 'ਚ ਚਾਰ ਬੰਦਿਆਂ ਦੀ ਇੱਕ ਮਹੀਨੇ ਇੱਕੋ ਪਿੰਡ ਚ ਡੈਥ ਹੋ ਗਈ ਡਰਗ ওভারਡੋਸ ਨਾਲ ਇਹ ਖਬਰਾਂ ਲੱਗੀਆਂ ਪਾਗੇ ਪ੍ਰਾਣੇ ਦੇ ਪਿੰਡ ਚ 7 ਦਿਨਾਂ ਚ ਇੱਕੋ ਪਿੰਡ ਭਲੂਰ ਦੋ ਬੰਦਿਆਂ ਦੀ ਡੈਥ ਹੋ ਡੈਥ ਹੋ ਗਈ ਡਰਗ ওভারਡੋਸ ਨਾਲ ਇਹ ਖਬਰਾਂ ਲੱਗੀਆਂ ਉਸ ਤੋਂ ਬਾਅਦ ਪੰਜਾਬ ਪੁਲਿਸ ਨੇ ਪੰਜਾਬ ਸਰਕਾਰ ਨੇ ਮੈਂ ਕਹੂੰਗਾ ਇੱਕ ਆਰਡਰ ਕੀਤਾ ਕਿ 10000 ਪੁਲਿਸ ਕਰਮਚਾਰੀ ਜਿਹੜਾ ਥਾਣਿਆਂ ਚ ਕੰਮ ਕਰਦਾ ਹੈ ਲੋਅਰ ਰੈਂਕਸ ਦੇ ਵਿੱਚ 10000 ਪੁਲਿਸ ਕਰਮਚਾਰੀ ਅਸੀਂ ਜਿਹੜੇ ਲੰਬੇ ਸਮੇਂ ਤੋਂ ਇੱਕ ਥਾਣੇ 'ਚ ਬੈਠੇ ਆ ਜਾਂ ਇੱਕ ਜ਼ਿਲ੍ਹੇ 'ਚ ਬੈਠੇ ਆ ਜਾਂ ਇੱਕ ਸ਼ਹਿਰ 'ਚ ਬੈਠੇ ਆ ਉਹਨਾਂ ਨੂੰ ਬਦਲ ਰਹੇ ਆ ਤਾਂਕਿ ਨੈਕਸਸ ਤੋੜਿਆ ਜਾ ਹੁਣ ਇਹ ਨੈਕਸਸ ਕਿਵੇਂ ਟੁੱਟੂਗਾ ਤੁਸੀਂ ਇਹਦੇ 'ਚ ਹੁਣ ਸਵਾਲ ਪੰਜਾਬ ਪੁਲਿਸ ਦੇ ਫਰੀਦਕੋਟ ਜ਼ਿਲ੍ਹੇ ਦੇ ਐਸਐਸਪੀ ਨੂੰ ਵੀ ਦੇਣਾ ਪੈਣਾ ਤੇ ਜਵਾਬ ਭਗਵੰਤ ਮਾਨ ਐਜ਼ ਹੋਮ ਮਿਨਿਸਟਰ ਉਹਨੂੰ ਵੀ ਦੇਣਾ ਪੈਣਾ ਹੁਣ ਇਹ ਜਿਹੜਾ ਕਾਂਸਟੇਬਲ ਗੁਰਮੀਤ ਸਿੰਘ ਹੈ ਇਹਨੇ ਆਰਡਰ ਉਦੋਂ ਕੋਟਕਪੂਰੇ ਦੇ ਕਰ ਦਿੱਤੇਗੇ ਪਹਿਲਾਂ ਤੇ ਪਹਿਲਾਂ ਹੀ ਟੈਂਟਡ ਸੀ ਪਿੱਛੇ ਜੇ ਬਹਾਲ ਹੋਇਆ ਸੀ ਮਾੜੇ ਚੰਗੇ ਕੰਮਾਂ ਚ ਪਹਿਲਾਂ ਵੀ ਨਾ ਆਉਂਦਾ ਰਿਹਾ ਫੇਰ ਵੀ ਆਰਡਰ ਕਰਤੇ ਕੋਟਕਪੂਰੇ ਦੇ ਹੁਣ ਅੱਜ ਕਾਗਜ਼ਾਂ ਚ ਆਰਡਰ ਤਾਂ ਕੋਟਕਪੂਰੇ ਬੋਲ ਰਿਹਾ ਅੱਜ ਤਾਂ ਪਰ ਕੰਮ ਫਰੀਦਕੋਟ ਸਿਟੀ ਦੇ ਵਿੱਚ 2 ਨੰਬਰ ਚ ਕਰ ਰਿਆ ਸੀ ਕਿਹਦੇ ਹੁਕਮਾਂ ਤੇ ਇਜਤਵਾਦ ਦੇ ਵਿੱਚ ਪ੍ਰੀ ਕੋਰਟ ਕੋਲ ਸੇ ਇਜਤਵਾਦ ਦੇ ਵਿੱਚ ਐਸਐਸਪੀ ਹੈ ਜਵਾਬ ਦੇਵੇ ਭਗਵੰਤ ਮਾਨ ਕਿਹਦੇ ਹੁਕਮਾਂ ਤੇ ਜਿਸ ਕਾਂਸਟੇਬਲ ਦੇ ਕਾਗਜ਼ਾਂ ਦੇ ਵਿੱਚ ਆਰਡਰ ਕੋਡ ਪੂਰੇ ਦੇ ਬੋਲ ਰਹੇ ਐ ਕਿਹਦੇ ਜ਼ੁਬਾਨੀ ਹੁਕਮਾਂ ਤੇ ਕਿਹਦੀ ਸਿਫਾਰਿਸ਼ ਤੇ ਉਹਨੂੰ ਫਰੀਦਕੋਟ ਸਿਟੀ ਵਿੱਚ ਇੱਥੇ ਲਿਆ ਕੇ ਬਿਠਾਇਆ ਗਿਆ ਤੇ ਜਦੋਂ ਇੱਥੋਂ ਗੈਰ ਹਾਜ਼ਰ ਹੁੰਦਾ ਸੀ ਮੁਹਾਲੀ ਜਾਂਦਾ ਸੀ ਆਪਦਾ ਹੈਰੋਇਨ ਦਾ ਧੰਦਾ ਕਰਨ ਉਦੋਂ ਅੱਖਾਂ ਕਿਹਦੇ ਹੁਕਮਾਂ ਤੇ ਮੀਚੀਆਂ ਦੀਆਂ ਇਹ ਇੱਕ ਇਹ ਜਵਾਬ ਭਗਵੰਤ ਮਾਨ ਨੂੰ ਤੇ ਪੰਜਾਬ ਪੁਲਿਸ ਨੂੰ ਐਸਐਸਪੀ ਬਰੀਪੋਰਟ ਨੂੰ ਦੇਣਾ ਪੈਣਾ ਅੱਜ ਵੱਡੇ ਵੱਡੇ ਦਾਅਵੇ ਸਰਕਾਰ ਬੜੇ ਲੰਬੇ ਸਮੇਂ ਤੋਂ ਕਰ ਰਹੀ ਹੈ ਮੈਂ ਇੱਕ ਵੀਡੀਓ ਵੀ ਤੁਹਾਡੇ ਸਾਹਮਣੇ ਜਰੂਰ ਦਿਖਾਉਣੀ ਚਾਹੂੰਗਾ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਸਰਕਾਰ ਬਣਨ ਤੋਂ ਪਹਿਲਾਂ ਇਹਨਾਂ ਦੀ ਗੱਲ ਕੀ ਹੁੰਦੀ ਸੀ ਕਿ ਨiyet ਸਾਫ਼ ਹੋਣੀ ਚਾਹੀਦੀ ਹੈ 10 ਦਿਨਾਂ ਦੇ ਵਿੱਚ ਨਸ਼ਾ ਖਤਮ ਹੋ ਸਕਦਾ ਪੁਲਿਸ ਕੋ ਫ੍ਰੀ ਹੈਂਡ ਦੋ 10 ਦਿਨੋਂ ਮੇ ਖਤਮ ਹੋ ਜਾਏਗਾ ਫੇਰ ਸਰਕਾਰ ਬਣੀ ਭਗਵੰਤ ਮਾਨ ਦੇ ਬਿਆਨ ਕਿਵੇਂ ਆਉਂਦੇ ਰਹੇ ਰੈਗੂਲਰਲੀ ਤੇ ਅੱਜ ਸਰਕਾਰ ਬਣੀ ਨੂੰ 2.5 ਸਾਲ ਤੋਂ ਉੱਪਰ ਹੋ ਗਏ ਤੇ ਅੱਜ ਹਾਲਾਤ ਪੰਜਾਬ ਦੇ ਕਿਵੇਂ ਨਰਕ ਬਣਦਾ ਜਾ ਰਿਹਾ ਹੈ ਇੱਕ ਨਸ਼ੇ ਦਾ ਦਰਿਆ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਸ਼ਹਿਤ ਤੇ ਸਰਪ੍ਰਸਤੀ ਹੀਟ ਜਿਹੜਾ ਚੱਲ ਰਿਹਾ ਮੈਂ ਇੱਕ ਵਾਰੀ ਤੁਹਾਨੂੰ ਥੋੜੇ ਕੈਮਰਿਆਂ ਰਾਹੀਂ ਪੰਜਾਬ ਦੇ ਲੋਕਾਂ ਨੂੰ ਇਹ ਜ਼ਰੂਰ ਦਿਖਾਉਣਾ ਚਾਹੁੰਗਾ ਕਿਉਂਕਿ ਡੇਟ ਵਾਈਜ਼ ਇੱਕ ਅਸੀਂ ਕੰਪਾਈਲ ਕੀਤੀ ਹੈ ਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਅਰਵਿੰਦ ਕੇਜਰੀਵਾਲ ਦੇ ਤੇ ਭਗਵੰਤ ਮਾਨ ਦੇ ਬਿਆਨ ਨਸ਼ੇ ਵਾਲੇ ਮੁੱਦੇ ਤੇ ਕੀ ਕੀ ਆਉਂਦੇ ਰਹੇ ਆ ਉਹ ਤੁਸੀਂ ਇੱਕ ਵਾਰੀ ਦੇਖ ਲਓ ਤੇ ਉਸ ਤੋਂ ਅੱਗੇ ਫਿਰ ਮੈਂ ਬਾਕੀ ਦੀ ਗੱਲ ਰੱਖੂੰਗਾ ਨਸ਼ਾ ਖਤਮ ਕਰਨੇ ਕੀ ਹੈ ਕਿ ਨਸ਼ਾ ਖਤਮ ਹੋ ਸਕਦਾ ਹੈ ਅਗਰ ہمارا ਮੁੱਖ ਮੰਤਰੀ ਇਮਾਨਦਾਰ ਹੈ ਉਹ ਇਹ ਨਸ਼ਾ ਬੇਚਣ ਵਾਲਾ ਇਹ 20 ਜੂਨ 2022 ਇਹ ਕੀ ਕਰੇਗਾ ਇਹ BJP ਕੋ ਬੁਲਾ ਕੇ ਬੋਲੇਗਾ ਕਿ 10 ਦਿਨ ਦੇ ਅੰਦਰ ਇੱਕ ਇੱਕ ਸਪਲਾਈਅਰ ਜੇਲ੍ਹ ਕੇ اندر ਹੋਣਾ ਚਾਹੀਦਾ ਹੈ ਪੁਲਿਸ ਕੋ ਖੁੱਲਾ ਹੱਥ ਦੇ ਦਿਓ ਆਪ ਪੁਲਿਸ ਸਾਰੇ ਨੈਟਵਰਕ ਕੋ ਜਾ ਰਹੀ ਹੈ ਸਾਡੀ ਸਰਕਾਰ ਆ ਕਿ ਮੈਂ ਗਾਰੰਟੀ ਦੇ ਰਹਾ ਹਾਂ ਅਜੇ ਇੱਕ ਨਈ ਗਾਰੰਟੀ ਦੇ ਰਹਾ ਹਾਂ ਇਹ ਸਰਕਾਰ ਤੋਂ ਪਹਿਲਾਂ ਦੇ ਬਿਆਨ ਸੁਣ ਲੀ ਜੀ ਮਹੀਨੇ ਅੰਦਰ 4 ਮਹੀਨੇ ਅੰਦਰ ਮੈਂ ਸ਼ਕਲ ਪੰਡ ਪੰਜਾਬ ਦੇ ਵਿੱਚ ਜਿਹੜੀ ਟ੍ਰੈਕ ਦੀ ਸਮੱਸਿਆ ਹੈ ਉਹਦਾ ਪੂਰਾ ਰੋਡ ਮੈਪ ਤਿਆਰ ਕਰ ਮਈ 2022 ਹੱਦ ਦਾ ਡਾਟਾ ਦਿੱਤੀਆਂ ਗਈਆਂ ਨੇ ਪੁਲਿਸ ਡਿਪਾਰਟਮੈਂਟ ਨੂੰ ਦਿੱਤੇ ਪੈ 96 ਵੀ ਕਿ ਜੇ ਵੀ ਤੁਹਾਡੇ ਕੋਲ ਸ਼ਿਕਾਇਤ ਆਉਂਦੀ ਹੈ ਇਮੀਜੇਪੀ ਐਕਸ਼ਨ ਲੋ ਸਖਤ ਸਖਤ ਪਰਚਾ ਪਾਇਆ ਜਾਵੇ ਇਹ ਕਾਗਜ਼ੋਸੇ ਬਾਹਰ ਨਿਕਲ ਕੇ ਅਸੀਂ ਇਸ ਤੇ ਲੱਗੇ ਹੋਏ ਹਾਂ ਮੈਨੂੰ ਉਮੀਦ ਹੈ ਅਗਲੇ ਮਹੀਨੇ ਤੱਕ 22 ਜਨਵਰੀ 2022 ਮੈਂ ਤੁਹਾਨੂੰ ਯਕੀਨ ਦਿਵਾਉਣਾ ਅੱਜ 15 ਅਗਸਤ ਤੇ ਅਗਲੀ 15 ਅਗਸਤ ਤੋਂ ਪਹਿਲਾਂ ਅਗਲੀ 26 ਜਨਵਰੀ ਤੋਂ ਪਹਿਲਾਂ ਪੰਜਾਬ ਦੇ ਵਿੱਚ ਚਿੱਟੇ ਦਾ ਜਿਹੜਾ ਕਲੰਕ ਲੱਗਿਆ ਹੋਇਆ ਉਹਨੂੰ ਅਸੀਂ ਧੋਣ ਦੇ ਵਿੱਚ ਕੰਮ ਲੱਗ ਪੋ ਜਾਗੇ ਸਹਿਯੋਗ ਤੁਹਾਡਾ ਚਾਹੀਦਾ ਹੁਣ ਮੈਨੂੰ ਇਹ ਦੱਸੋ ਜੀ ਜਨਵਰੀ 2022 ਤੋਂ ਚੱਲੇ ਇਹ ਸਰਕਾਰ ਬਣਨ ਤੋਂ ਪਹਿਲਾਂ ਕਿ ਸਰਕਾਰ ਸਾਡੀ ਬਣ ਕੇ 10 ਦਿਨਾਂ ਚ ਖਤਮ ਕਰਾਂ। ਫਿਰ ਭਗਵੰਤ ਮਾਨ ਸਾਹਿਬ ਸਰਕਾਰ ਬਣਦੇ ਸਾਹ 2022 ਚ ਕੀ ਰੋਡ ਮੈਪ ਤਿਆਰ ਹੋਇਆ। ਫਿਰ 15 ਅਗਸਤ ਕਿੰਨੀਆਂ 15 ਅਗਸਤ ਆਗੀਆਂ ਕਿੰਨੀਆਂ 26 ਜਨਵਰੀ ਤੱਕ ਦੀ। ਕਿੱਥੇ ਗਿਆ ਇਹ ਨਸ਼ੇ ਦੇ ਤਾਬੂ ਕਰਨ ਦਾ ਜਿਹੜਾ ਇਹਨਾਂ ਦਾ ਵਾਅਦਾ ਸੀ। ਤਾਬੂ ਕਰਨਾ ਤਾਂ ਛੱਡੋ ਮੈਂ ਇੱਕ ਹੋਰ ਤਸਵੀਰ ਤੁਹਾਨੂੰ ਜ਼ਰੂਰ ਦਿਖਾਉਣੀ ਚਾਹਣਾ ਸਾਡੇ ਫਰੀਦਕੋਟ ਦੀ। ਆ ਵਾਦੀਕਰ ਬਸਤੀ ਸਾਡੇ ਇੱਕ ਆਂਗਣਵਾੜੀ ਸੈਂਟਰ ਹੈ ਉਸ ਦੇ ਦਵਾਰ ਤੇ ਲਿਖਿਆ ਕਿ ਚਿੱਟਾ ਲਓ ਆ ਐਰੋ ਬਣੀ ਹੈ ਕਿੱਥੋਂ ਮਿਲਦਾ ਹੈ ਚਿੱਟਾ ਲਓ 1 ਕਿਲੋਮੀਟਰ 2 ਨੰਬਰ ਚੌਕ ਤੇ ਐਰੋ ਬਣ ਕੇ ਵੀ ਇੱਥੇ ਜਾਓ ਤੇ ਚਿੱਟਾ ਲਓ ਇਹ ਆਂਗਣਵਾੜੀ ਸੈਂਟਰ ਸਰਕਾਰੀ ਆਂਗਣਵਾੜੀ ਸੈਂਟਰ ਸਰਕਾਰ ਦੀ ਦਵਾਰ ਤੇ ਲਿਖਿਆ ਹੋਇਆ ਤੇ ਕੀ ਐਕਸ਼ਨ ਹੋਇਆ ਜੀ ਜਾ ਕੇ ਉਹਦੇ ਤੇ ਸਰਕਾਰ ਨੇ ਕੂਚੀ ਮਾਰਤੀ ਇਡੈਂਟੀਫਾਈ ਕੀਤਾ ਕਿ ਇਹ ਕਿਹੜੇ ਬੰਦਿਆਂ ਨੇ ਲਿਖਿਆ ஐडेंटिफाई ਕੀਤਾ ਕਿ ਇਹ ਬੰਦੇ ਕੌਣ ਹੈ ਜਿਹੜੇ ਵੇਚ ਕੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰ ਰਹੇ ਨੇ ਨਹੀਂ ਕਿਉਂਕਿ ਸਭ ਰਲੇ ਮਿਲੇ ਹੋਏ ਸੋ ਉਹੀ ਸਵਾਲ ਜਿਹੜਾ ਮੈਂ ਰਿਪੀਟ ਕਰਦਾ ਇੱਕ ਵਾਰੀ ਫੇਰ ਸੋ ਜੋ ਜਵਾਬ ਅੱਜ ਭਗਵੰਤ ਮਾਨ ਨੂੰ ਐਸ ਹੋਮ ਮਿਨਿਸਟਰ ਦੇਣਾ ਪੈਣਾ ਹੈ ਕੀ ਇੱਕ ਕਾਂਸਟੇਬਲ ਜਿਹਦੇ ਆਰਡਰ ਕੋਟ ਕੋ ਪੂਰੇ ਥਾਣੇ ਚ ਬੋਲ ਰਹੇ ਹੈ ਸਰਕਾਰੀ ਹੁਕਮਾਂ ਮੁਤਾਬਕ ਲਿਖਤੀ ਆਰਡਰਾਂ ਮੁਤਾਬਕ ਜਿਹਨੂੰ ਕੋਰਟ ਪੂਰੇ ਥਾਣੇ 'ਚ ਡਿਊਟੀ ਕਰਨੀ ਚਾਹੀਦੀ ਹੈ ਉਹ ਫਰੀਦਕੋਟ ਸਿਟੀ ਥਾਣੇ ਦੇ ਵਿੱਚ ਕਿਹਦੇ ਜ਼ਬਾਨੀ ਹੁਕਮਾਂ ਤੇ ਕਿਹਦੀ ਸਿਫਾਰਿਸ਼ ਤੇ ਤੇ ਇਲੀਗਲੀ ਕਿਵੇਂ ਇੱਥੇ ਕੰਮ ਕਰ ਰਿਹਾ ਸੀ ਕਿਉਂਕਿ ਆਰਡਰ ਨਹੀਂ ਆ ਉਹਦੇ ਆਰਡਰ ਕੋਰਟ ਪੂਰੇ ਦੇ ਹੈ ਤੋਂ ਫਰੀਦਕੋਟ ਥਾਣੇ 'ਚ ਕਿਹਦੀ ਕਿਹਦੀ ਸਿਫਾਰਿਸ਼ ਤੇ ਉਹਨੂੰ ਲਿਆਂਦਾ ਗਿਆ ਇਸ ਗੱਲ ਦਾ ਜਵਾਬ ਦੇ ਇਸ ਗੱਲ ਦਾ ਜਵਾਬ ਦੇਣ ਕਿ ਰੈਗੂਲਰਲੀ ਉਹਦੀ ਗੈਰ ਹਾਜ਼ਰੀ ਜਦੋਂ ਥਾਣੇ 'ਚ ਹੁੰਦੀ ਸੀ ਇੱਥੋਂ ਉਹਦੇ ਹਸਤੇ ਅੱਖਾਂ ਮੀਚਣ ਲਈ ਕਿਹਦੇ ਵੱਲੋਂ ਹਦਾਇਤ ਸੀ ਕਿ ਇਹਨੂੰ ਜਾਣ ਦਿਓ ਜਿੱਥੇ ਜੋ ਕੰਮ ਕਰਦਾ ਹੈ ਤਰੀਕਾ ਇਹ ਗੱਲ ਅੱਜ ਇਹ ਸਾਰੇ ਜਵਾਬ ਭਗਵੰਤ ਮਾਨ ਨੂੰ ਤੇ ਫਰੀਦਕੋਟ ਦੀ ਪੁਲਿਸ ਨੂੰ ਦੇਣੇ ਪੈਣ ਧੰਨਵਾਦ